ਲੈ ਨੀ ਮੇਰੀ ਭਤੀਜੀ ਨੀ ਕਿੰਨੀ ਸੋਹਣੀ ਲੱਗਣ ਡਈ ਆ।
ਹਾਏ ਭੂਆ ਜੀ, ਤੁਸੀਂ ਆ ਗਏ? ਹੋਰ ਸੁਣਾ?
ਹੈ
ਮੈਂ ਤਾਂ ਤੁਹਾਨੂੰ ਕਿੰਨੇ ਦਿਨਾਂ ਦੀ ਉਡੀਕ ਕਰਨੀ ਆ। ਜਿੱਦਾਂ ਦਾ ਮੇਰਾ ਵਿਆਹ ਹੋਇਆ, ਤੁਸੀਂ ਉਦੋਂ ਦੇ ਵੜੇ ਹੀ ਨਹੀਂ ਮੁੜ ਕੇ।
ਕੀ ਕਰਾਂ ਪੁੱਤ, ਇਹਨਾਂ ਨਾਲ ਸਾਡਾ ਨਾ ਇਹੋ ਜਿਹਾ ਹਿਸਾਬ ਕਿਤਾਬ ਆ ਪਹਿਲਾਂ ਤੇ ਥੋੜਾ ਜਿਹਾ ਝਾਕਾ ਜਿਹਾ ਲੱਗਦਾ ਮੈਨੂੰ ਤੇ ਘਰ ਆਉਂਦਿਆਂ।
ਤੇ ਚਲੋ ਕੋਈ ਗੱਲ ਨਹੀਂ, ਹੁਣ ਤੁਹਾਡੀ ਧੀ ਆ ਇਹ ਘਰ ਵਿੱਚ, ਹੁਣ ਤੁਹਾਨੂੰ ਕਾਹਦਾ ਝਾਕਾ?
ਹੌਲੀ ਹੌਲੀ ਖੁੱਲ ਜੂ ਝਾਕਾ, ਕੋਈ ਗੱਲ ਨਹੀਂ।
ਠੀਕ ਆ।
ਤੇ ਮੈਨੂੰ ਇੱਕ ਗੱਲ ਦੱਸ, ਆ ਸੂਟ ਕਿਦਾਂ ਦਾ ਪਾਇਆ ਈ ਓ?
ਹਾਂਜੀ। ਕਿਉਂ, ਕੀ ਹੋਇਆ ਭੂਆ ਜੀ? ਕਿੰਨਾ ਸੋਹਣਾ ਤੇ ਹੈਗਾ।
ਨੀ ਆਹ ਫੁਸਲਾ ਜਿਹਾ ਰੰਗ ਪਾਇਆ ਤੇ ਚਿੱਟੀ ਚਿੱਟੀ ਕਢਾਈ ਆ। ਨੀ ਕੋਈ ਗੂੜੇ ਰੰਗ ਪਾਇਆ ਕਰ, ਤੇਰਾ ਵਿਆਹ ਨਵਾਂ ਨਵਾਂ ਹੋਇਆ ਅਜੇ।
ਉਹ ਭੂਆ ਜੀ, ਇਦਾਂ ਦੇ ਚੱਲਦੇ ਨੇ ਅੱਜ ਕੱਲ।
ਹੈ ਕੀ ਪਤਾ ਕੀ ਚੱਲਦਾ ਵਾ, ਕਿਤੇ ਗੂੜਾ ਸੂਟ ਪਾਇਆ ਹੋਵੇ ਲਾਲ ਰੰਗ ਦਾ, ਕਿਤੇ ਦੂਰੋਂ ਬੰਦਾ ਲਿਸ਼ਕਾ ਮਾਰਦਾ ਹੈ। ਪਾ ਕੇ ਬੈਠੀ ਆ। ਇੱਧਰ ਦਾ ਵਾ ਕਿ ਉੱਧਰ ਦਾ ਵਾ?
ਇੱਧਰ ਤਾਂ ਇਹਨਾਂ ਨੇ ਬਣਾਇਆ ਵਾ।
ਅੱਗੇ ਮੈਨੂੰ ਪਤਾ ਸੀ ਇਹਨਾਂ ਦਾ ਹੀ ਹੋਣਾ ਵਾ। ਨੀ ਆ ਕੀ ਪਾਏ ਝੂਠੇ ਜੇ? ਸੋਨਾ ਕਿੱਥੇ ਤੇਰਾ?
ਉਹ ਤੇ ਮੰਮੀ ਕੋਲ ਵਾ ਸਾਰਾ।
ਤੇ ਇਹ ਇੱਕ ਤੋਂ ਪਾ ਲੈ ਝੂਠੇ ਜੇ ਤੂੰ।
ਇਹ ਭੂਆ ਜੀ ਇਹਨਾਂ ਨੇ ਬਣਾਇਆ, ਝੂਠੇ ਨਹੀਂ ਆ।
ਹਾਂ,
ਸੁੱਚੇ ਮੋਤੀ ਨਹੀਂ ਹੁੰਦੇ ਜਿਹੜੇ, ਉਹਨਾਂ ਦਾ ਬਣਾਇਆ ਵਾ।
ਅੱਛਾ, ਸੁੱਚੇ ਮੋਤੀਆਂ ਦਾ ਸੈੱਟ ਵਾ।
ਹਾਂਜੀ।
ਆਹ ਰੰਗ ਰੂੰਗ ਬੜੇ ਆ ਗਏ ਵਿੱਚ ਤੇ। ਮੈਨੂੰ ਤੇ ਇਹ ਹੀ ਮੈਂ ਕਿਹਾ ਕਿਤੇ ਤਾਂ ਝੂਠਾ ਨਾ ਪਾ ਕੇ ਬੈਠੀ ਹੋਵੇ।
ਫਿਰ ਉਹ ਤਾਂ ਕਰਕੇ।
ਇੱਕ ਗੱਲ ਹੋਰ ਸੁਣ ਲੈ ਮੇਰੀ, ਪੱਲੇ ਬੰਨ ਲੈ, ਜਿਹੜਾ ਸੋਨਾ ਵਾ ਨਾ ਤੇਰਾ ਆਪਣੇ ਕੋਲ ਰੱਖੀ, ਸੱਸ ਨੂੰ ਨਾ ਫੜਾ ਦੀ ਕਿਤੇ ਸਾਰਾ।
ਹਾਂਜੀ।
ਆਹੋ, ਬਸ ਮੰਮੀ ਜੀ ਨੂੰ ਦੇ ਦੇ, ਮੰਮੀ ਜੀ ਨੇ ਤੈਨੂੰ ਹਾਰ ਨਹੀਂ ਲਵਾਉਣ ਦੇਣੀ ਮੁੜ ਕੇ, ਵੇਖ ਲਈ, ਏਦਾਂ ਹੀ ਜਾਇਆ ਕਰੇਂਗੀ ਮੁੜ ਕੇ।
ਉਹ ਤੇ ਮੰਮੀ ਜੀ ਕੋਲ ਹੀ ਆ ਸਾਰਾ। ਨਹੀਂ, ਉਹ ਕਹਿੰਦੇ ਨੇ ਜਿਹੜੀ ਚੀਜ਼ ਦੀ ਤੈਨੂੰ ਲੋੜ ਹੁੰਦੀ ਹੈ ਨਾ, ਤੂੰ ਮੇਰੇ ਤੋਂ ਮੰਗ ਲਿਆ ਕਰ।
ਆਹ ਪਾ ਦੇ ਆਦਤਾਂ ਮੰਗਣ ਵਾਲੀਆਂ ਹੈ ਸ਼ਦੈਣੇ ਕਿਸੇ ਥਾਂ ਦੀਏ, ਆਪਣੇ ਵੱਸ ਚ ਕਰ ਸਾਰੇ ਟੱਬਰ ਨੂੰ। ਉਹਦਾ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਪਿੰਦਰ ਵਾ ਉਹ ਚੰਗਾ ਵਾ?
ਹਾਂਜੀ, ਬੜੇ ਚੰਗੇ ਨੇ।
ਅੱਛਾ, ਤੇ ਸਿਆਣੇ ਕਹਿੰਦੇ ਹੁੰਦੇ ਆ ਨਾ, ਘਰ ਵਾਲਾ ਹੋਵੇ ਵੱਲ ਤੇ ਵਿਹੜਾ ਦਈਏ ਥੱਲ। ਹੈ ਉਹਨੂੰ ਆਪਣੀ ਮੁੱਠ 'ਚ ਰੱਖੀ, ਠੀਕ ਵਾ ਨਾ?
ਹਾਂਜੀ, ਠੀਕ।
ਆਹੋ, ਤੇ ਬਾਕੀ ਗੱਲ ਇਹ ਹੀ ਓ ਵੀ ਜਿਹੜੀ ਜਸਵਿੰਦਰ ਵਾ ਨਾ, ਬੜੀ ਤੇਜ਼ ਹੀ ਓ, ਇਹਦੇ ਕੋਲ ਬਚ ਕੇ ਰਹੀਂ।
ਨਹੀਂ ਭੂਆ ਜੀ, ਬੜੇ ਚੰਗੇ ਨੇ। ਹਾਲੇ ਤੱਕ ਵੇਖ ਲਓ, ਮੈਨੂੰ ਕੰਮੀ ਵੀ ਨਹੀਂ ਲਾਇਆ ਉਹਨਾਂ ਨੇ।
ਹੂੰ, ਏਦਾਂ ਹੀ ਆ। ਆਹੋ,
ਬੈਠੀ ਨੂੰ ਸਾਰਾ ਕੁਝ ਫੜਾ ਕੇ ਜਾਂਦੇ ਆ।
ਇਹਨੂੰ ਮੈਂ ਜਾਣਦੀ ਚੰਗੀ ਤਰ੍ਹਾਂ, ਠੀਕ ਵਾ ਨਾ? ਮੇਰੇ ਤੋਂ ਵੱਧ ਕੌਣ ਜਾਣਦਾ ਵਾ? ਤੈਨੂੰ ਤਾਂ ਭੋਲੀਏ ਕੋਈ ਪਤਾ ਹੀ ਨਹੀਂਗਾ ਵੀ ਸੱਸਾਂ ਕੀ ਚੀਜ਼ਾਂ ਹੁੰਦੀਆਂ ਵਾ। ਹੈ ਇਹ ਉਹ ਗੱਲ ਵਾ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ, ਤੈਨੂੰ ਕੀ ਪਤਾ ਵਾ? ਹੈ ਐਵੇਂ ਕਿਤੇ ਭੋਲੀ ਬਣ ਕੇ ਟਾਈਮ ਨਾ ਕੱਢ ਛੱਡੀ। ਨਾਲੇ ਇੱਕ ਗੱਲ ਹੋਰ ਸੁਣ ਲੈ ਮੇਰੀ, ਜਿਹੜਾ ਆਉਂਦਿਆਂ ਹੀ ਸ਼ੌਰਾ ਪਾ ਲਈਏ ਨਾ, ਉਹੋ ਹੀ ਪੈ ਜਾਂਦਾ ਹੁੰਦਾ ਸੀ ਸਾਰੀ ਉਮਰ। ਜੇ ਤੂੰ ਧੀਏ ਥੱਲੇ ਲੱਗ ਗਈ ਨਾ, ਸਾਰੀ ਉਮਰ ਤੇਰੀ ਥੱਲੇ ਲੱਗ ਕੇ ਨਿਕਲ ਜਾਣੀ ਆ। ਹੁਣ ਮੇਰੇ ਵੱਲ ਹੀ ਵੇਖ ਲਾ, ਆ ਜੱਸ ਵਾ, ਪਹਿਲੇ ਦਿਨ ਮੈਂ ਸਿਰ ਤੇ ਚੜਾ ਲਈ ਤੇ ਹੁਣ ਮੇਰੇ ਸਿਰ ਤੋਂ ਲੱਥਦੀ ਨੀ ਗੀ। ਹੈ ਕਿੱਦਾਂ ਬੋਲਦੀ ਗਾੜੀ, ਕਿੱਦਾਂ ਜ਼ਬਾਨਾਂ ਚਲਾਉਂਦੀ, ਤੇ ਆਪਣੇ ਅੱਖੀਂ ਵੇਖ ਹੀ ਲਿਆ ਨਾ ਸਾਰਾ ਕੁਛ।
ਹਾਂਜੀ, ਇਹ ਗੱਲ ਤਾਂ ਤੁਹਾਡੀ ਸਹੀ ਹੈ।
ਹੈ ਤੇ ਜੇ ਮੈਂ ਪਹਿਲੇ ਦਿਨ ਹੀ ਉਹਨੂੰ ਚੰਡ ਕੇ ਰੱਖਦੀ ਨਾ, ਕਿਤੇ ਆਵਾਜ਼ ਨਹੀਂ ਨਿਕਲਿਆ ਕਰਨੀ ਉਹਦੀ।
ਤੇ ਹੁਣ ਤੈਨੂੰ ਮੈਂ ਮੱਤ ਇਹੋ ਦਿੰਨੀ ਆ ਵੀ ਥੋੜਾ ਜਿਹਾ ਦਬਕਾ ਰੱਖ ਹੈ ਟੱਬਰ ਤੇ, ਠੀਕ ਆ ਨਾ?
ਕੋਈ ਨਾ, ਠੀਕ ਆ ਭੂਆ ਜੀ। ਪਰ ਭੂਆ ਜੀ, ਮੈਨੂੰ ਨਾ ਤੁਹਾਡੀ ਸਮਝ ਨਹੀਂ ਲੱਗਣੀ ਵੀ ਤੁਸੀਂ ਆਹ ਗੱਲਾਂ ਮੈਨੂੰ ਕਾਹਦੇ ਲਈ ਕਹਿੰਦੇ ਹੋ, ਇਹ ਤੇ ਸਾਰੇ ਜਣੇ ਚੰਗੇ ਹੀ ਬੜੇ ਨੇ।
ਪੁੱਤ ਵੇਖ, ਮੈਂ ਤੇ ਉਮਰ ਹੰਢਾਈ ਆ, ਮੈਨੂੰ ਤਾਂ ਸਾਰਾ ਹੀ ਪਤਾ ਵਾ। ਤੈਨੂੰ ਅਜੇ ਨਵਾਂ ਨਵਾਂ ਚਾਅ ਵਾ ਨਾ, ਤਾਂ ਕਰਕੇ ਧੀਏ ਤੈਨੂੰ ਕੁਛ ਨੀ ਗਾ ਦਿਖਦਾ। ਚੱਲ ਕੋਈ ਨੀ, ਚਾਅ ਹੋਣਾ ਵੀ ਚਾਹੀਦਾ ਵਾ, ਪਰ ਇੱਕ ਗੱਲ ਵਾ, ਆਪਣੀਆਂ ਭੂਆ ਦੀਆਂ ਗੱਲਾਂ ਪੱਲੇ ਬੰਨੇਗੀ ਨਾ ਤੇ ਸਾਰੀ ਜ਼ਿੰਦਗੀ ਧੋਖਾ ਨਾ ਖਾਏਗੀ ਕਿਸੇ ਕੋ। ਨਹੀਂ ਆ ਜਿਹੜੀ ਤੇਰੀ ਸੱਸ ਵਾ ਨਾ, ਇਹਦੇ ਨਾਲ ਤੇ ਮੈਂ ਕੱਟੀ ਸਾਰੀ ਉਮਰ, ਮੈਨੂੰ ਪੁੱਛ ਕਿੱਦਾਂ ਦੀ ਆ। ਹੈਂ, ਉੱਤੋਂ ਉੱਤੋਂ ਬੜੀ ਚੰਗੀ ਬਣਨਾ ਵਾ ਇਹਨੇ, ਤੇ ਵਿੱਚੋਂ ਇਹਨੇ ਛੁਰੀਆਂ ਫੇਰਨੀਆਂ ਈ ਓ। ਆਪਣੇ ਮੁੰਡੇ ਨੂੰ ਇਹਨੇ ਕਰ ਲੈਣਾ ਵੱਸ ਵਿੱਚ, ਤੇ ਫੇਰ ਤੂੰ ਵੇਖਣਾ ਤਾਂ ਠਾਂ। ਏਦਾਂ ਕਰੀ, ਪਿੰਦਰ ਨੂੰ ਆਪਣੇ ਵੱਸ 'ਚ ਕਰ ਲਾ, ਤੇ ਫੇਰ ਜਦੋਂ ਇਹ ਵੱਸ 'ਚ ਹੋ ਗਿਆ ਤੇ ਫੇਰ ਕੋਈ ਗੱਲ ਹੀ ਨਹੀਂ, ਫਿਰ ਤੇਰਾ ਟੌਰ ਹੀ ਰਹਿਣਾ ਸਾਰੀ ਉਮਰ ਇਹ ਘਰ ਦੇ ਉੱਤੇ। ਰਾਜ ਕਰੇਂਗੀ ਰਾਜ, ਜੇ ਮੇਰੀ ਗੱਲ ਮੰਨੇਗੀ ਤੇ। ਨਾਲੇ ਨਾ ਹੁਣ ਆ ਜਾਇਆ ਕਰੀ ਆਪਣੀ ਭੂਆ ਕੋ, ਕਿਹੜੀ ਦੂਰ ਵਾ, ਆ ਗੁਆਂਢ ਤੇ ਹੈ ਵਾ। ਇਹਨਾਂ ਦੇ ਮਗਰ ਲਾ ਕੇ ਕਿਤੇ ਆਪਣੀ ਭੂਆ ਨਾ ਛੱਡਦੀ ਹੁਣ।
ਭੂਆ ਜੀ, ਛੱਡਣਾ ਕਿਹੜੀ ਗੱਲੋਂ ਤੁਹਾਨੂੰ, ਤੁਸੀਂ ਤੇ ਹਾਲੇ ਤੱਕ ਸਾਨੂੰ ਸੱਦਿਆ ਹੀ ਨਹੀਂ ਤੇ ਆਵਾਂ ਮੈਂ ਕਿੱਦਾਂ?
ਵੇਖਿਆ, ਕਰਤੀ ਨਾ ਪਰਾਇਆਂ ਵਾਲੀ ਗੱਲ। ਦੱਸ ਤੈਨੂੰ ਵੀ ਸੱਦਣ ਦੀ ਲੋੜ ਵਾ? ਤੇਰਾ ਤੇ ਆਪਣਾ ਘਰ ਵਾ ਧੀਏ, ਜਦੋਂ ਮਰਜ਼ੀ ਆ।
ਪਰ ਫੇਰ ਵੀ ਭੂਆ ਜੀ, ਹੁਣ ਮੇਰਾ ਨਵਾਂ ਨਵਾਂ ਵਿਆਹ ਹੋਇਆ ਵਾ, ਇੱਦਾਂ ਆਉਂਦੀ ਮੈਂ ਚੰਗੀ ਨਹੀਂ ਲੱਗਦੀ ਹੈਗੀ।
ਚੱਲ ਫਿਰ ਰਾਤ ਨੂੰ ਹੁਣੇ ਲੈ ਜੰਨੀ ਆ ਮੈਂ। ਹੈਂ?
ਨਹੀਂ ਨਹੀਂ, ਹੁਣ ਤੇ ਨਹੀਂ, ਪਿੰਦਰ ਦੇ ਹੁਣ ਕਿਤੇ ਗਏ ਨੇ, ਉਹ ਆਉਂਦੇ ਆ ਨਾ ਤੇ ਨਾਲੇ ਮੰਮੀ ਡੈਡੀ ਨੂੰ ਵੀ ਨਾਲ ਲੈ ਕੇ ਅਸੀਂ ਸਾਰੇ ਜਣੇ ਆਵਾਂਗੇ।
ਹਾਂ। ਅੱਛਾ, ਚੱਲ ਕੋਈ ਨੀ, ਪਿੰਦਰ ਨੂੰ ਲੈ ਆਈ, ਮੰਮੀ ਡੈਡੀ ਨੇ ਕੀ ਕਰਨਾ ਹੈ, ਤੇ ਅੱਗੇ ਪਿੱਛੇ ਵੀ ਗਲੀ 'ਚ ਰਹਿੰਦੇ ਆ।
ਉਹ ਚਲੋ ਕੋਈ ਗੱਲ ਨਹੀਂ ਭੂਆ ਜੀ, ਫੇਰ ਕੀ ਆ, ਇੱਕੋ ਇੱਕ ਉਹਨਾਂ ਦਾ ਮੁੰਡਾ ਵਾ।
ਚੱਲ ਵੇਖ ਲਈ ਆਪਣੀ ਮਰਜ਼ੀ, ਪਰ ਜਿਹੜੀਆਂ ਮੈਂ ਗੱਲਾਂ ਤੈਨੂੰ ਦੱਸੀਆਂ ਵਾ ਨਾ, ਪੱਲੇ ਬੰਨ ਲਾ ਪੱਲੇ, ਕੰਮ ਆਉਣਗੀਆਂ ਗਾ ਜ਼ਿੰਦਗੀ ਵਿੱਚ।
ਹਾਂਜੀ, ਕੋਈ ਗੱਲ ਨਹੀਂ, ਠੀਕ।
ਠੀਕ ਆ ਨਾ? ਆਹੋ, ਐਵੇਂ ਭੋਲੇ ਪੰਚ ਨਾ ਰਹਿ ਜਾਈਂ ਕਿਤੇ। ਚੱਲ ਵਧੀਆ ਵਾ। ਆਹੋ ਠੀਕ ਆ।
ਆ ਲਓ ਚਾਹ ਪੀ।
ਲੈ ਭੈਣ ਮੇਰੀ ਚਾਹ ਲੈ ਆਈ ਹੈ। ਲੈ ਪੁੱਤ।
ਮੈਂ ਤੇ ਨਹੀਂ ਪੀਣੀ ਮੰਮੀ ਜੀ, ਤੁਸੀਂ ਪੀ ਲਓ।
ਚੱਲ ਪੀ ਲਾ ਪੁੱਤ, ਘੁੱਟ ਕੁ ਫਿਰ ਕੀ ਹੈ।
ਨਹੀਂ, ਮੈਂ ਨਹੀਂ ਪੀਣੀ ਹੈਗੀ, ਮੰਮੀ ਡੈਡੀ ਨੂੰ।
ਇਹ ਘੱਟ ਹੀ ਪੀਂਦੀ ਹੁੰਦੀ ਆ। ਆ ਤੁਸੀਂ ਫੜੋ।
ਅੱਛਾ ਅੱਛਾ।
ਆਹ। ਦੁੱਧ ਤਾਂ ਜ਼ਿਆਦਾ ਪੀਂਦੀ ਆ, ਦੁੱਧ ਦੀ ਸ਼ੌਕੀਨ ਵਾ ਇਹ।
ਨਹੀਂ, ਮੈਂ ਤੈਨੂੰ ਆਂਦੀ ਹੁੰਦੀ ਆ ਕਿ ਜਿਹੜੀ ਚੀਜ਼ ਦੀ ਲੋੜ ਆ ਦੱਸ।
ਇਹ ਆ ਨਾ ਵੀ ਡੈਡੀ ਇਹਦੇ ਨਾਲ ਮੱਝਾਂ ਮੁੱਝਾਂ ਰੱਖੀਆਂ ਏ, ਤੇ ਦੁੱਧ ਦੀ ਸ਼ੌਕੀਨ ਵਾ, ਦੁੱਧ ਦਾ ਤੇ ਕੌਫੀ ਕਾਫੀ ਪੀਂਦੀ, ਚਾਹ ਘੱਟ ਹੀ ਪੀਂਦੀ ਆ।
ਤੇ ਮੋਟੀ ਤੇ ਫਿਰ ਵੀ ਨੀ ਮਾਸਾ ਹੈਗੀ, ਹੈ ਤੇ ਫਿਰ ਵੀ ਪਤਲੀ ਜਿਹੀ।
ਨਹੀਂ ਭੈਣ ਜੀ, ਚੰਗਾ ਵਾ ਸਰੀਰ ਏਦਾਂ ਦਾ। ਕੁੜੀਆਂ ਨਾ ਪਤਲੀਆਂ ਹੀ ਸੋਹਣੀਆਂ ਲੱਗਦੀਆਂ ਵਾ, ਮੋਟੀਆਂ ਕਿਹੜੀਆਂ ਚੰਗੀਆਂ ਲੱਗਦੀਆਂ ਵਾ।
ਮੈਨੂੰ ਤਾਂ ਵਾਹਵਾ ਟਾਈਮ ਲੱਗ ਗਿਆ ਚਾਹ ਬਣਾਉਂਦੀ ਨੂੰ, ਫਿਰ ਕਰ ਲਈਆਂ ਭੂਆ ਭਤੀ ਨੇ ਗੱਲਾਂ।
ਆਹੋ ਕਿ ਹੋਰ ਭੂਆ ਭਤੀ ਦੀਆਂ ਕਈ ਗੱਲਾਂ ਵਾ, ਗੱਲਾਂ ਵੀ ਕਾਹਦੀਆਂ ਵਾ। ਮੈਂ ਪੁੱਛਣ ਡਈ ਵੀ ਜੀ ਲੱਗ ਗਿਆ ਵਾ ਤੇਰਾ, ਤੇ ਆਂਦੀ ਹੀ ਵੀ ਭੂਆ ਜੀ ਇੰਨੇ ਚੰਗੇ ਜੀ ਆ ਸਾਰੇ, ਕੋਈ ਗੱਲ ਨਹੀਂ ਕਰਨ ਵਾਲੀ।
ਲੈ,
ਤੇ ਮੈਂ
ਨਾਲੇ ਕੋਈ ਗੱਲ ਨਹੀਂ, ਭੂਆ ਤੇਰੀ ਲਾਗੇ ਆ, ਜੀ ਲਾਉਣ ਵਾਸਤੇ ਆ ਜਾਇਆ ਕਰੇਗੀ, ਤੂੰ ਫਿਕਰ ਨਾ ਕਰ।
ਲੈ ਮੈਂ ਤਾਂ ਕਹਿਣ ਡਈ ਆ ਵੀ ਭੂਆ ਦਾ ਘਰ ਤੇ ਨਾਲ ਹੀ ਆ, ਤੇ ਤੂੰ ਆ ਜਾ ਕਰ, ਝੱਕਿਆ ਨਾ ਕਰੀ ਹੁਣ। ਠੀਕ ਵਾ ਨਾ ਭੈਣ ਜੀ?
ਕੋਈ ਗੱਲ ਨਹੀਂ, ਨਹੀਂ ਤੁਹਾਡਾ ਹੀ ਘਰ ਆ, ਇਹ ਵੀ ਤੇ ਉਹ ਵੀ।
ਆਹ ਆਹੋ
ਕੋਈ ਨਹੀਂ, ਜਾਣਗੇ ਕਿਸੇ ਦਿਨ ਪਿੰਦਰ ਦੇ ਨਾਲ ਜਾਏਗੀ। ਹੈਂ,
ਆਹ, ਨਹੀਂ ਨਹੀਂ, ਘਲਾਇਓ ਜ਼ਰੂਰ। ਤੇ ਪੁੱਤ ਮੇਰੀ ਗੱਲ ਸੁਣ, ਤੇ ਇਹੋ ਹੀ ਤੇਰੀ ਮਾਂ ਵਾ ਅਸਲੀ ਹੁਣ, ਚੰਗਾ ਸੇਵਾ ਕਰਿਆ ਕਰੀ ਮੇਰੀ ਧੀ, ਚੰਗਾ?
ਹਾਂਜੀ। ਠੀਕ।
ਕਿਸੇ ਗੱਲ ਦੀ ਕਮੀ ਨਾ ਆਉਣ ਦੇਵੀਂ। ਉੱਠ ਕੇ ਹੈ ਰੋਟੀ ਪਾਣੀ ਬਣਾਇਆ ਵਧੀਆ ਕਰਕੇ, ਮੰਜੀ ਤੇ ਰੋਟੀ ਦਿਆ ਕਰੀ ਮੇਰੀ ਭੈਣ ਨੂੰ, ਚੰਗਾ?
ਠੀਕ ਹੈ, ਹਾਂਜੀ।
ਆਹੋ, ਅਸਲੀ ਮਾਂ ਪਿਓ ਤੇ ਇਹੋ ਹੀ ਹੁੰਦੇ ਆ। ਨਾ ਭੈਣ ਜੀ, ਜੀਤ ਨਹੀਂ ਕਰਨ ਡਿਆ ਕਹਿਣ ਨੂੰ, ਪਰ ਮੈਨੂੰ ਇੱਕ ਗੱਲ ਦੱਸੋ ਵੀ ਵਿਆਹ 'ਚ ਇੰਨਾ ਕੁਛ ਬਣਾਇਆ ਤੇ ਮੁੱਕ ਵੀ ਗਿਆ ਵਾ?
ਨੀ ਭੈਣੇ, ਕੁਛ ਨਾ ਪੁੱਛ, ਚਾਹ ਲੈ ਕੇ ਆਈ ਤੇ ਤੁਹਾਡੇ ਨਾਲ ਗੱਲੀ ਪੈ ਗਈ, ਚੱਲੀ ਆ ਲੈਣ।
ਅੱਛਾ ਅੱਛਾ।
ਲੈ ਫੜ, ਇੱਥੇ ਰੱਖ।
ਨਹੀਂ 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 ਨਹੀਂ, ਖਾਣਾ ਨਹੀਂਗਾ ਕੁਛ ਵੀ ਮੈਂ।
ਹੈਂ।
ਅ- ਨਹੀਂ ਨਹੀਂ, ਘਰ ਵੀ ਜੇ ਲਿਫਾਫੇ ਭਰੇ ਪਏ ਆ, ਇਧਰੋਂ ਹੀ ਗਏ ਆ ਕਿ ਕੋਈ ਗੱਲ ਨਹੀਂ, ਕਿਹੜਾ ਵੰਡਿਆ ਵਾ ਕੁਛ, ਮੈਂ ਤਾਂ ਉਦਾਂ ਹੀ ਕਹਿਤਾ ਵਾ।
ਮੈਂ ਤਾਂ ਇੰਨਾ ਕੁਛ ਪਿਆ, ਝੱਟ ਲੈ ਆਉਣਾ। ਅੱਛਾ ਅੱਛਾ, ਠੀਕ ਠੀਕ। ਮੈਂ ਚਲੋ ਮਾਰੋ ਗੱਲਾਂ ਬਾਤਾਂ ਤੁਸੀਂ, ਮੈਂ ਭਾਂਡੇ ਰੱਖਾਂ।
ਲੈ ਮੇਰੀ ਧੀ ਹੈ।
ਭੂਆ ਜੀ, ਇਹਦੀ ਕੀ ਲੋੜ ਆ, ਰਹਿਣ ਦਿਓ ਤੁਸੀਂ, ਥੋੜੇ ਕਰ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਭੂਆ ਵਾਂ ਤੇਰੀ, ਕੋਈ ਗੱਲ ਨਹੀਂ, ਰੱਖ ਆਪਣੇ ਕੋਲ। ਤੇ ਇੱਕ ਮਾਤਾ ਤੈਨੂੰ ਹੋਰ ਦਵਾਂ, ਜਦੋਂ ਕੋਈ ਭੈਣ ਭਰਾ ਆਉਂਦਾ ਹੁੰਦਾ ਨਾ ਤੇ ਪੈਸਾ ਧੇਲਾ ਦੇ ਜਾਂਦਾ ਹੁੰਦਾ ਵਾ, ਚੁੱਕ ਕੇ ਸੱਸ ਦੀ ਮੁੱਠ 'ਚ ਨਾ ਦੇ ਦਿਆ ਕਰ, ਆਪਣੇ ਕੋਲ ਰੱਖੀ, ਠੀਕ ਵਾ ਨਾ?
ਹਾਂਜੀ, ਠੀਕ ਠੀਕ।
ਮੁੜ ਕੇ ਬਾਅਦ 'ਚ ਪਤਾ ਲੱਗਦਾ ਹੁੰਦਾ ਈ ਉਹ। ਆਹੋ, ਆਪਣੇ ਕੋਲ ਪੈਸੇ ਹੋਣ ਤਾਂ ਬੰਦਾ ਜੋ ਜੀ ਕਰਦਾ ਲੈ ਲੈਂਦਾ ਵਾ, ਹੱਥ ਡਾਉਣ ਦੀ ਲੋੜ ਨਹੀਂ ਪੈਂਦੀ ਗਾੜੀ। ਤੇ ਜਿਹੜਾ ਦਿੰਦਾ ਹੁੰਦਾ ਕੋਈ ਪੈਸਾ ਧੇਲਾ, ਆਪਣੇ ਪਰਸ 'ਚ ਪਾ ਲਿਆ ਕਰ ਚੁੱਪ ਕਰਕੇ, ਠੀਕ ਵਾ ਨਾ?
ਹਾਂਜੀ, ਠੀਕ।
ਆਹੋ, ਚੰਗਾ ਫਿਰ ਮੈਂ ਚੱਲਦੀ ਆ ਹੁਣ, ਆਵੀਂ ਹੁਣ, ਚੰਗਾ?
ਬਹਿ ਜਾਓ ਘੜੀ ਕੁ।
ਨਹੀਂ ਨਹੀਂ, ਜਾਣਦੇ ਹੁਣ ਮੈਨੂੰ, ਫੁੱਫੜ ਤੇਰਾ ਵੇਂਦਾ ਹੋਣਾ ਵੀ ਆਈ ਨਹੀਂ ਅਜੇ ਤੱਕ।
ਹਾਂਜੀ, ਚਲੋ ਠੀਕ ਆ।
ਆਹੋ, ਚੰਗਾ ਫਿਰ ਹੈ।
ਹਾਂਜੀ।
ਹਾਂ, ਸਵਾਰ ਬਣਾ ਕੇ ਰਿਹਾ ਕਰ।
ਹਾਂਜੀ।
ਆਹ, ਚੰਗਾ ਭੈਣ ਜੀ।
ਹਾਂਜੀ, ਚਲੋ ਠੀਕ।
ਇਹ ਕਿੱਧਰ ਆਈ ਸੀ?
ਦੱਸ ਇਹ ਵੀ ਕਿਹੜੀ ਗੱਲ ਹੋਈ? ਉਹਦੀ ਕੋਈ ਭਤੀ ਦਾ ਇੱਥੇ ਰਿਸ਼ਤਾ ਹੋਇਆ, ਵਿਆਹ ਹੋਇਆ ਵਾ, ਉਹਨੇ ਆਇਆ ਹੀ ਕਰਨਾ ਵਾ।
ਉਹ ਮੇਰੀ ਗੱਲ ਸੁਣ, ਉਹ ਸਾਕ ਹੋ ਗਿਆ, ਕੰਮ ਨਿਬੜਿਆ, ਵਿਆਹ ਹੋ ਗਿਆ, ਗੱਲ ਮੁੱਕੀ। ਇਹਨੂੰ ਜ਼ਿਆਦਾ ਨਾ ਘਰ ਵਾੜੋ, ਹੋਰ ਸਿਆਪਾ ਖੜਾ ਕਰ ਦੂਗੀ ਮੁੜ ਕੇ ਕੋਈ।
ਦੱਸ ਮੈਂ ਉਹਨੂੰ ਸੱਦਣ ਗਈ ਆ, ਆਪੇ ਹੀ ਆਈ ਆ, ਮੈਨੂੰ ਕੀ ਲੋੜ ਕਹਿਣ ਦੀ?
ਤੂੰ ਤੇ ਨਾਲ ਬਹਿ ਬਹਿ ਕੇ ਬੜਾ ਨੂੰ ਡਈ ਆ ਤੋਰਨ ਤੇ ਮੁੜ ਕੇ ਪੰਗਾ ਪੈ ਜਾਣਾ ਘਰ 'ਚ ਕੋਈ ਨਾ ਕੋਈ। ਇਹ ਜੀ ਬੜੇ ਚਲਾਕ ਈ ਉਹ।
ਦੱਸ ਹੁਣ ਮੈਂ ਇਹਦੇ ਕੋਈ ਪੇਕਿਆਂ ਤੋਂ ਨਹੀਂ ਆਇਆ, ਤੇਰਾ ਆਪਣਾ ਹੀ ਟੱਬਰ ਵਾ, ਜਦੋਂ ਇੰਨਾ ਕੁਛ ਕਰਦਾ ਵਾ ਤੇ ਫਿਰ ਮੇਰੇ ਨਾਲ ਅੱਖਾਂ ਕੱਢਦਾ ਹੁੰਦਾ ਵਾ।
ਮੇਰਾ ਟੱਬਰ ਆ।
ਆਹੋ।
ਮੈਂ ਨਾ ਵੀ ਵਿਆਹ ਹੋ ਗਿਆ, ਗੱਲ ਮੁੱਕੀ ਇਹਨੂੰ।
ਤੁਹਾਨੂੰ ਕੀ ਹੋਇਆ? ਤੁਸੀਂ ਕਿਹੜੀ ਗੱਲੋਂ ਡਏ ਲੜਨਾ? ਨੂੰ ਤੁਹਾਡੀ ਕੀ ਸੋਚੇਗੀ?
ਤੇ ਤੈਨੂੰ ਕੀ ਗੱਲ ਹੋ ਗਈ ਹੁਣ?
ਉਹ ਗੱਲ ਤੇ ਕੋਈ ਨਹੀਂ, ਮੈਂ ਤਾਂ ਤੁਹਾਡੇ ਵੱਲ ਵੇਖ ਕੇ ਆਇਆ, ਕਿਹੜੀ ਗੱਲੋਂ ਡਏ ਹੋ ਲੜਨਾ?
ਗੱਲ ਇਹੋ ਕਰਨ ਡਿਆ ਵੀ ਉਹ ਹੁਣ ਵਿਆਹ ਹੋ ਗਿਆ ਯਾਰ, ਗੱਲ ਮੁੱਕੀ। ਹੁਣ ਉਹ ਕੀ ਕਰਨਾ ਮੁੰਡੇ ਹੀ ਇੱਥੇ ਜੀਵਨ?
ਕਿਉਂ, ਕੀ ਹੋ ਗਿਆ ਏ?
ਇੱਥੋਂ ਹੁਣੇ ਗਈ ਵਾ ਜੇ ਕੋਈ ਪੁੱਠੀ ਸਿੱਧੀ ਪੱਟੀ ਪੜਾਊਗੀ ਉਹਨੂੰ, ਮੁੜ ਕੇ ਘਰ 'ਚ ਲੜਾਈ ਪਊਗੀ।
ਉਹ ਡੈਡੀ, ਇੱਧਰ ਵੇਖੋ, ਹੁਣ ਤੇ ਰਿਸ਼ਤੇਦਾਰੀ ਏ, ਉਹਨੇ ਆਉਣਾ ਜਾਣਾ ਹੀ ਏ ਹੁਣ।
ਸੰਭਲ ਜਾ, ਅਜੇ ਟਾਈਮ ਹੈਗਾ ਹੀ।
ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਡਈ। ਓਏ ਉਹਦੀ ਧੀ ਏ, ਹੁਣ ਉਹਨੇ ਆਉਣਾ ਜਾਣਾ ਤੇ ਹੈਗਾ ਹੀ ਏ।
ਤੈਨੂੰ ਸਮਝ ਲੱਗ ਜੂਗੀ, ਪਰ ਅਜੇ ਕੱਢ ਥੋੜਾ ਜਿਹਾ ਟਾਈਮ ਚੰਗਾ, ਅਜੇ ਪੜਦਾ ਪਿਆ ਤੇਰੀ ਮੱਤ ਤੇ।
ਉਹ ਬਸ ਤੁਸੀਂ ਨਾ ਪਹਿਲੀਆਂ ਗੱਲਾਂ ਲੈ ਕੇ ਬਹਿ ਰਹੋ, ਤੁਸੀਂ ਛੱਡਿਓ ਨਾ ਪਿਛਲੀਆਂ ਗੱਲਾਂ, ਉੱਤੇ ਮਿੱਟੀ ਪਾਓ।
ਮਾੜੇ ਦਿਨ ਮਾੜੇ ਦਿਨ ਹੋ ਗਏ ਸ਼ੁਰੂ ਤੁਹਾਡੇ।
ਉਹ ਚਲੋ ਠੀਕ ਆ, ਚੰਗਾ।
ਚਲੋ ਕੋਈ ਗੱਲ ਨਹੀਂ।
ਉਹਦੀ ਕੋਈ ਹੈ ਸਿਹਤ ਤੇ ਅਸਰ? ਜਿਹਦੇ ਨਾਲ ਮੱਥਾ ਮਾਰਨ ਡਿਆ ਕੋਈ ਫਾਇਦਾ ਨਹੀਂ ਆ, ਜੋ ਮਰਜ਼ੀ ਕਰੀ ਜਾ।
ਮੈਂ ਤੇ ਇਹ ਨਾ ਵੀ ਜਦੋਂ ਜੋ ਹੋਣਾ ਸੀ ਹੋ ਗਿਆ, ਕੰਮ ਨਿਬੜਿਆ, ਤੇ ਹਿਸਾਬ ਨਾਲ ਰਹੋ ਹੁਣ।
ਜਿਹੜੀਆਂ ਗੱਲਾਂ ਤੁਸੀਂ ਲੱਭਦੇ ਉਹ ਨਹੀਂ ਹੁਣ ਹੋਣੀਆਂ, ਉਹਨੇ ਹੁਣ ਅੱਗੇ ਨਾਲੋਂ ਵੱਧ ਆਉਣਾ ਵਾ।
ਹੁਣ ਉਹਨੇ ਉਹ ਆਇਆ ਕਰੂਗੀ ਤੇ ਮੁੜ ਕੇ ਇਹ ਜਾਣ ਡੈ ਪਊਗੀ ਉਧਰ।
ਉਹ ਤਾਂ ਕਹਿਣ ਡਈ, ਮੈਂ ਬੂਹੇ ਲਾਗੇ ਖਲੋ ਕੇ ਸੁਣੀਆਂ, ਇਹ ਹੁਣ ਕਿੱਦਣ ਆਏਗੀ? ਉਹ ਕਹਿੰਦੀ ਜਦੋਂ ਤੁਸੀਂ ਸੱਦੋਗੇ ਆ ਜਾਵਾਂਗੇ। ਸੱਦਣ ਨੂੰ ਕੀ ਉਹਨੇ ਰੱਖਣਾ, ਹੁਣੇ ਆ ਜਾ।
ਬਸ ਸਰ ਗਿਆ ਵਾ, ਹੁਣ ਨਹੀਂ ਵੱਜਦਾ ਘਰ, ਘਰ ਗਿਆ ਹੁਣ।
ਓਦਾਂ ਨੂੰਹ ਨੇ ਨਹੀਂ ਮਾੜੀਆਂ ਗੱਲਾਂ ਕੀਤੀਆਂ, ਮੈਂ ਥੋੜੀਆਂ ਥੋੜੀਆਂ ਬਾਹਰ ਸੁਣੀਆਂ ਸੀ, ਫਿਰ ਵੀ ਸਾਡੀ ਤਾਰੀਫ ਕਰਦੀ।
ਉਹ ਅਜੇ ਨਵੀਂ ਨਵੀਂ ਆ, ਕਰਨ ਡੈ ਪਊਗੀ। ਜਦੋਂ ਉਹ ਇਹਦੇ ਕੋਲ ਰਹੀ ਤੇ ਉਹਦੇ ਕੋਲ ਰਹੀ ਤੇ ਆਪੇ ਹੋ ਜੂ ਕੰਮ।
ਉਹ ਚੱਲ ਕੋ ਸੁਭ ਸੁਭ ਬੋਲ ਹੁਣ, ਹੁਣ ਨਾ ਮਾੜੀਆਂ ਚੰਗੀਆਂ ਕਰ, ਕੀ ਪਤਾ ਇਹ ਕੰਮ ਰੱਬ ਨਾ ਹੀ ਕਰੇ ਸਾਡੇ ਨਾਲ, ਕੋਈ ਜ਼ਰੂਰੀ ਨੀ ਗੀ।
ਉਹ ਜਾ ਪਰੇ, ਮੇਰੀ ਤੇ ਜ਼ਬਾਨ ਕਲਹਿਣੀ ਹੈ ਨਾ, ਸੁਭ ਸੁਭ ਬੋਲ ਇਹ। ਮੈਂ ਜੋ ਤੁਹਾਨੂੰ ਕਹਿਣ ਡਿਆ ਨਾ, ਮੈਂ ਕਹਿੰਦਾ ਬਚ ਜਾਓ, ਘਰ ਨੂੰ ਬਚਾ ਲਓ ਆਪਣੇ ਨੂੰ।
ਤੇ ਚੱਲ ਆ ਜਿੱਦਾਂ ਬਚਾਇਆ ਜਾਂਦਾ ਹੁਣ, ਮੇਰੀ ਤੇ ਜਿਹੜੀ ਵਾਹ ਉਹ ਮੈਂ ਲਾ ਲਈ।
ਚਲੋ ਕੋਈ ਗੱਲ ਨਹੀਂ, ਮੈਨੂੰ ਕੀ, ਮੈਂ ਕਿਹੜਾ ਸਿਰ ਤੇ ਰੱਖ ਕੇ ਲੈ ਜਾਣਾ ਘਰ।
ਯਾਰ ਕਦੋਂ ਦੀ ਗਈ ਉਹ, ਅਜੇ ਤੱਕ ਆਈ ਨਹੀਂ ਉਹ। ਹੈਂ, ਇਹਨੂੰ ਨਹੀਂ ਪਤਾ ਕਿਹਨੂੰ ਚਾਹ ਪਾਣੀ ਦੇਣਾ ਵਾ। ਹੱਦ ਹੋਈ ਆ ਧੰਨਾ ਇਹਦੇ ਵਾਲੀ ਵੀ।
ਕੀ ਬਣਾਉਣ ਡੇ ਜੇ ਕੱਲੇ?
ਆ ਗਈ ਆ?
ਆਹੋ, ਆਈ ਜਾਣਾ ਸੀ।
ਇੰਨਾ ਟਾਈਮ?
ਟਾਈਮ ਟੂਮ ਕਾਹਦਾ ਹੈ, ਹੁਣ ਮੇਰੀ ਭਤੀ ਆ ਉੱਥੇ ਤੇ ਹੁਣ ਸਿੱਖ ਮੱਤ ਵੀ ਦੇਣੀ ਪੈਂਦੀ ਆ।
ਹਾਂ ਆਹੋ,
ਐਡੀ ਛੇਤੀ ਕਿੱਦਾਂ ਆ ਜਾਂਦੀ?
ਬਹੁਤੀਆਂ ਮੈਂ ਸਿੱਖਾਂ ਮਤਾਂ ਦਿਆ ਕਰ, ਆਪਣੇ ਘਰ ਵਾਲੇ ਵੇਖਿਆ ਕਰ, ਕੋਈ ਚਾਹ ਪਾਣੀ ਵੀ ਦੇਣਾ ਹੁੰਦਾ ਵਾ।
ਕੋਈ ਗੱਲ ਨਹੀਂ, ਚਾਹ ਪਾਣੀ ਦੇਣ ਨੂੰ ਹੈ ਨੀ ਗੀ ਨੂੰਹ ਤੁਹਾਡੀ, ਉਹਨੂੰ ਆਵਾਜ਼ ਮਾਰ ਲੈਣੀ ਸੀ, ਚਾਹ ਪਾਣੀ ਪੀਣਾ ਸੀ ਤੇ ਹੈਂ। ਤੇ ਤੁਹਾਨੂੰ ਮੈਂ ਗੱਲ ਦੱਸਾਂ, ਕੁੜੀ ਤੇ ਸਾਡੀ ਬੜੀ ਖੁਸ਼ ਵਾ ਉੱਥੇ ਹੈਂ, ਤੇ ਨਾਲੇ ਨਵਾਂ ਨਵਾਂ ਵਿਆਹ ਵਾ ਜੇ, ਤੇ ਨਾਲੇ ਜਿਹਨੂੰ ਪਸੰਦ ਕਰਦੀ ਉਹਦੇ ਨਾਲ ਹੋ ਗਿਆ ਉਹਦਾ ਵਿਆਹ, ਤੇ ਖੁਸ਼ ਤੇ ਇੰਨੀ ਆ ਵੀ ਗੱਲ ਨਹੀਂ ਕਰਨ ਵਾਲੀ।
ਹੂੰ ਅੱਛਾ। ਹਾਂ ਹਾਂ ਆਹੋ। ਅੱਛਾ।
ਮੈਂ ਜਿੰਨੀਆਂ ਗੱਲਾਂ ਕਰਕੇ ਆਈ ਆ ਨਾ, ਉਹਦੇ ਉੱਤੋਂ ਦੀ ਲੰਘੀਆਂ ਲੱਗਦੀਆਂ ਸਾਰੀਆਂ ਹੀ।
ਅੱਛਾ।
ਅਜੇ ਬੜੀਆਂ ਸਿਫਤਾਂ ਕਰਦੀ ਸਾਰਿਆਂ ਦੀਆਂ।
ਹੂੰ ਹੂੰ
ਤੇ ਕੋਈ ਗੱਲ ਨਹੀਂ, ਮੇਰਾ ਰੰਗ ਵੀ ਚੜ੍ਹਨਾ ਹੀ ਆ, ਹੌਲੀ ਹੌਲੀ ਚੜ੍ਹਨਾ, ਥੋੜਾ ਟਾਈਮ ਲੱਗਣਾ ਵਾ। ਹੈਂ,
ਉਹ ਚੱਲ ਟਾਈਮ ਲਾ ਕੇ ਚੜ ਜੇ, ਪਰ ਚੜੇ ਚੰਗਾ।
ਚੜ੍ਹਨਾ ਵਾ, ਵੇਖਿਓ ਸਹੀ ਤੁਸੀਂ, ਭਤੀ ਤੇ ਮੇਰੀ ਆ ਨਾ।
ਹੈਂ ਆਹੋ।
ਕੋਈ ਗੱਲ ਨਹੀਂ, ਅਜੇ ਚਾਅ ਚੂ ਆ ਨਾ ਤਾਂ ਕਰਕੇ, ਵੇਖਿਓ ਸਹੀ ਕੀ ਬਣਦਾ ਵਾ।
ਹੂੰ ਹੂੰ
ਹੈਂ, ਤੇ
ਚੱਲ ਕੋਈ ਗੱਲ ਨਹੀਂ, ਤੂੰ ਵੀ ਫੇਰਾ ਤੋਰਾ ਨਾ ਟਾਈਮ ਨਾਲ ਰੱਖਿਆ ਕਰ ਉੱਥੇ।
ਨਹੀਂ, ਮੈਂ ਤਾਂ ਆਉਂਦੀ ਜਾਂਦੀ ਰਹਿਣਾ ਵਾ,
ਇੱਕ ਮੌਕਾ ਨਾ ਖੁੰਝਣ ਦੀ ਗੱਲ ਤਾਂ ਬਣਨੀ ਆ।
ਇਦਾਂ ਹੀ ਕਰੂੰਗੀ, ਤੁਸੀਂ ਫਿਕਰ ਨਾ ਕਰੋ।
ਆਹੋ।
ਹੈਂ, ਮੈਂ ਤਾਂ ਉਹਨੂੰ ਵੀ ਕਿਹਾ ਸੀ, ਮੈਂ ਕਿਹਾ ਝੱਕਣ ਦੀ ਲੋੜ ਨੀ ਗੀ, ਚੁੱਪ ਕਰਕੇ ਜਦੋਂ ਜੀ ਕਰਦਾ ਹੁੰਦਾ ਤੇ ਆ ਜਾਇਆ ਕਰ।
ਹੂੰ ਹੂੰ ਅੱਛਾ। ਆਹੋ ਆਹੋ, ਇੱਥੇ ਆ ਜਾਗਾ, ਤੇਰਾ ਆਪਣਾ ਘਰ ਹੀ ਆ।
ਆਹ ਆਹੋ, ਮੈਂ ਕਿਹਾ ਤੇਰਾ ਆਪਣਾ ਘਰ ਆ, ਧੀ ਆ ਤੁਹਾਡੀ।
ਹਾਂ ਉਹੋ ਤੇ ਗੱਲ ਵਾ।
ਆਹੋ, ਮੈਂ ਝੱਕਣ ਦੀ ਲੋੜ ਨਹੀਂ ਤੇ ਨਾ ਕਿਸੇ ਨੂੰ ਪੁੱਛਣ ਦੀ ਲੋੜ ਵਾ, ਮੈਂ ਭੂਆ ਵੱਲ ਚੱਲ ਜਾ ਕਿ ਨਾ ਚੱਲ ਜਾ, ਜਦੋਂ ਮੈਂ ਜੀ ਕਰਦਾ ਹੁੰਦਾ ਚੁੱਪ ਕਰਕੇ ਆ ਜਾਇਆ ਕਰ।
ਹੂੰ ਅੱਛਾ। ਹਾਂ ਅੱਛਾ।
ਆਹੋ, ਤੇ ਮੈਂ ਕਿਹਾ ਪਹਿਲੇ ਦਿਨੋਂ ਜੇ ਤੂੰ ਪਾ ਲਿਆ ਨਾ ਇਹਨਾਂ ਨੇ ਤੇਰੇ ਤੇ ਸ਼ੌਰਾ, ਫਿਰ ਤੂੰ ਸਾਰੀ ਉਮਰ ਕੱਢੇਂਗੀ ਇੱਥੇ ਹੀ ਠਾਂ ਹੋ ਕੇ।
ਆਹੋ, ਆਖੀ ਵੀ ਲਿਫ ਕੇ ਰਹਿਣਾ ਨਹੀਂ ਇੱਥੇ, ਰਹਿਣਾ।
ਮੈਂ ਤੇ ਕਹਿਤਾ ਵਾ, ਬੜਾ ਕੁਛ ਸਮਝਾ ਕੇ ਆਈ ਆ, ਤੁਹਾਨੂੰ ਕੀ ਪਤਾ ਵਾ ਮੈਂ, ਪਰ ਅਸਰ ਕਰੇ ਤਾਂ ਹੀ ਆ ਨਾ।
ਆਹੋ ਹਾਂ ਆਹੋ।
ਅਜੇ ਮੈਨੂੰ ਲੱਗਦਾ ਅਸਰ ਔਖਾ ਹੀ ਹੋਣਾ ਵਾ ਜੇ।
ਹੂੰ ਹੂੰ ਤੇ ਜਸਵਿੰਦਰ ਕੌਰ?
ਜਸਵਿੰਦਰ ਕੌਰ ਚਾਹ ਲਈ ਸੀ ਬਣਾ ਕੇ, ਤੇ ਏਦਾਂ ਹੀ ਲਈ ਫੋਕੀ ਚਾਹ, ਤੇ ਮੈਂ ਤੇ ਕਹਿ ਹੀ ਦਿੱਤਾ, ਮੈਂ ਕਿਹਾ ਭੈਣ ਇੰਨਾ ਕੁਝ ਬਣਾਇਆ ਵਿਆਹ 'ਚ ਤੇ ਮੁੱਕ ਗਿਆ।
ਅੱਛਾ। ਹਾਂ। ਹੂੰ
ਓਹੋ, ਮੈਨੂੰ ਆਂਹਦੀ ਚੇਤਾ ਹੀ ਭੁੱਲ ਗਿਆ, ਚੱਲ ਮੈਂ ਲਿਆਉਣੀ।
ਹੂੰ
ਮੈਂ ਨਹੀਂ ਨਹੀਂ ਰਹਿਣ ਦੇ, ਬਥੇਰਾ ਪਿਆ ਮੇਰੇ ਘਰ।
ਉਹ ਨਾਲੇ ਗੱਲ ਸੁਣ, ਉਹ ਘਰ ਵਿਆਹ ਹੋਇਆ ਏ, ਆ ਬੂੰਦੀ ਬਾਂਦੀ ਤੇ ਮਹੀਨਾ ਮੁੱਕਦੀ ਨਹੀਂ ਘਰੋਂ।
ਹੂੰ। ਦਿਲ ਹੈ ਨਹੀਂ ਆ।
ਹੂੰ
ਨਾਲੇ ਤੁਹਾਨੂੰ ਪਤਾ ਹੀ ਆ ਨਾ, ਮੈਂ ਆਪਣੀ ਭਤੀ ਲੱਗ ਜੇ ਬੈਠੀ ਸੀਗੀ, ਤੇ ਉਹਨੂੰ ਬੇਵਿਸ਼ਵਾਸੀ ਸੀ ਵੀ ਦਵਾ ਦਵ ਚਾਹ ਦਾ ਕੱਪ ਬਣਾ ਕੇ ਤੇ ਮੱਥੇ ਮਾਰਾਂ ਇਹਦੇ ਜਾ ਕੇ ਤੇ ਜਾਣ ਵਾਲੀ ਬਣੇ, ਵਾਲਾ ਨਾ ਪਾ ਦੇ।
ਹਾਂ ਹਾਂ। ਇਹਦੇ ਇਹਦੇ ਕੋਈ ਕੰਨ ਵਾਲਾ ਨਾ ਪਾ ਦੇ। ਹਾਂ ਠੀਕ ਹੈ ਠੀਕ ਹੈ ਠੀਕ ਹੈ।
ਪਰ ਇਹ ਮੈਨੂੰ ਜਾਣਦੀ ਨਹੀਂ, ਵਾਲੇ ਤੇ ਮੈਂ ਪਾ ਜੂੰਗੀ, ਵੇਖਿਓ ਸਹੀ ਕਿੱਦਾਂ ਦੇ, ਵੀ ਇੱਕ ਤੇ ਯਾਦ ਹੀ ਕਰੂ ਸਾਰੀ ਉਮਰ।
ਹੂੰ ਹੂੰ
ਹੈਂ।
ਗੱਲ ਇੱਕ ਵਾਰ ਜੀਵਨ ਮੰਨੂ ਤੈਨੂੰ ਤਾਂ ਜੇ ਪੂਰੀਆਂ ਅੱਗ ਦੀਆਂ ਲਾਟਾਂ ਨਿਕਲਣ ਉੱਥੋਂ ਤੇ।
ਮੈਂ ਹੱਕ ਦੀਆਂ ਲਾਟਾਂ ਪੂਰੇ ਭਾਂਬੜ ਮਚਣਗੇ, ਵੇਖੀ ਜਾਇਓ ਤੁਸੀਂ,
ਬਸ ਬਸ ਤਗੜੀ ਹੋ ਕੇ ਜ਼ੋਰ ਲਾਈ ਜਾ ਬਸ। ਹੈਂ ਆਹੋ, ਜੇ ਕੋਈ ਘਰੋਂ ਥੋੜਾ ਬਹੁਤਾ ਸਮਾਨ ਖੜ ਕੇ ਉੱਥੇ ਰੱਖਣਾ ਪਊ ਤਾਂ ਰੱਖ ਦੀ।
ਫਿਕਰ ਨਾ ਕਰੋ, ਪੂਰਾ ਜ਼ੋਰ ਲਾਉਂਗੀ ਮੈਂ। ਹੈਂ। ਕੋਈ ਗੱਲ ਨਹੀਂ, ਘਰੋਂ ਕੋ ਰੱਖਣਾ ਵਾ, ਉਧਰੋਂ ਲਿਆਉਣਾ ਵਾ, ਕਿੱਧਰੋਂ ਦੇਣਾ ਮੈਂ?
ਆਹੋ। ਉਹ ਚੱਲ ਕੋਈ ਨਹੀਂ, ਪਹਿਲੀ ਪਹਿਲੀ ਵਾਰੀ ਹੁੰਦਾ ਹੀ ਆ ਮਾੜਾ ਮੋਟਾ, ਐਵੇਂ ਨਿੱਕੀ ਨਿੱਕੀ ਗੱਲ ਤੋਂ ਝੱਕੀਦਾ ਨਹੀਂ ਹੁੰਦਾ ਮੁੜ ਕੇ।
ਹੈਂ। ਦੇਈ ਆ ਪੰਜ ਸੌ ਰੁਪਈਆ। ਆਹ
ਜਦੋਂ ਕਹਿੰਦਾ ਬੇੜਾ ਗਰਕ ਕਰਨਾ ਹੋਏ ਨਾ ਤੇ ਇਤਨਾ ਹੀ ਕਰੀਦਾ ਹੁੰਦਾ ਵਾ।
ਹੂੰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਕਰੋ, ਸਭ ਕੁਝ ਹੋਊਗਾ।
ਆਹੋ।
ਤੱਤਾ ਤੱਤਾ ਖਾਧਿਆ ਨਾ ਮੂੰਹ ਸੜਦਾ ਹੁੰਦਾ ਵਾ, ਠੀਕ ਆ ਨਾ?
ਹੂੰ ਹੂੰ ਠੀਕ ਆ।
ਥੋੜਾ ਹੌਲੀ ਹੌਲੀ ਕਰਕੇ ਚੱਲਦੇ ਆ। ਹੈਂ।
ਹੂੰ ਹੂੰ
ਤੇ ਦੂਜੀ ਗੱਲ ਇਹ ਆ, ਜੱਸ ਨਾ ਸੁਣ ਲਏ ਕਿਤੇ, ਉਹਨਾਂ ਸੁਰਮਾ ਪਵਾਈ ਦਿੱਤੀ ਹਜ਼ਾਰ ਰੁਪਈਆ।
ਅੱਛਾ।
ਆਹੋ, ਤੇ ਪਰ ਨਾ ਚੁੱਪ ਕਰ ਜੋ, ਇਹਨੂੰ ਦੇਣਾ ਨਹੀਂ ਬਲਾ ਨੂੰ ਮੈਂ।
ਹੈਂ ਹੂੰ
ਹੈਂ। ਇਹਦੇ ਤੇ ਝੱਟ ਮੂੰਹ ਚੁੱਕ ਲੈਣਾ ਸ਼ਹਿਰ ਨੂੰ ਵੀ ਜਾ ਕੇ ਬੋਦੇ ਕਟਾਵਣੀ ਆਪਣੇ।
ਉਹ ਮੇਰੀ ਗੱਲ ਸੁਣ, ਐਵੇਂ ਨਿੱਕੀ ਨਿੱਕੀਆਂ ਗੱਲਾਂ ਤੇ ਨਹੀਂ ਇਤਨਾ ਕਰੀਦਾ ਹੁੰਦਾ। ਜੇ ਉਹਨੂੰ ਮਿਲੀ ਆ ਨਾ ਸੁਰਮਾ ਪਾਈ ਤਾਂ ਉਹਨੂੰ ਦੇ ਦੇ।
ਕਿਉਂ ਦੇ ਦੇ? ਹੈਂ।
ਐਵੇਂ ਨਿੱਕੀ ਨਿੱਕੀ ਜਿਹੀ ਗੱਲ ਤੋਂ ਸਿਰ ਤੇ ਸੁਆਹ ਪਾ ਲੇਂਗੀ।
ਸਿਰ 'ਚ ਸਵਾਹ ਪਵਾ ਲੂ, ਇਹਦਾ ਜ਼ੋਰ ਲੱਗਾ ਵਾ, ਸੁਰਮਾ ਪਵਾਈ ਦੇ ਦੇ ਇਹਨੂੰ, ਕਿੱਡੇ ਹੇਜਲੇ ਬਣਦੇ ਆ।
ਚੋਰ ਲੱਗਾ ਇੱਥੇ।
ਮੈਂ ਹੀ ਸ਼ਦੈਣ ਜਿਹੜੀ ਦੱਸ ਬੈਣੀ ਤੁਹਾਨੂੰ, ਮੈਂ
ਮੇਰੀ ਗੱਲ ਸੁਣ ਲਾ, ਆਉਂਦਿਆਂ ਜਾਂਦਿਆਂ ਕਿਤੇ ਨਾ ਕਿਤੇ ਪਤਾ ਲੱਗ ਜਾਣਾ ਹੀ ਉਹ ਤੇ ਮੁੜ ਕੇ ਬੇਇੱਜ਼ਤੀ ਤੇਰੀ ਹੋਣੀ ਆ।
ਮੈਂ ਜਾਣਦਾ ਹੂੰ ਤਾਂ ਪਤਾ ਲੱਗੂ, ਇਹ ਰਹੂਗੀ ਘਰੇ ਹੀ।
ਹੈਂ
ਹਾਂ, ਦੇ ਦੇ ਇਹਨੂੰ ਸੁਰਮਾ ਪਵਾਈ।
ਉਹ ਯਾਰ ਇਸ ਤਰ੍ਹਾਂ ਨਾ ਕਰੇ, ਆਉਂਦੀ ਆ ਨਾ ਤੇ ਉਹਨੂੰ ਦੇ ਦੇ ਪਰੇ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਹੀਂ ਜੇ ਦੇਣੇ, ਐਵੇਂ ਰੌਲਾ ਨਾ ਪਾਓ। ਹੋਰ ਡੇ
ਜੇ ਕੱਲ ਕੇ ਮੁੜ ਕੇ ਕਿ ਪੈਸਿਆਂ ਤੋਂ ਲੜੀਆਂ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਮੈਂ ਦੱਸਾਂ ਗੱਲ। ਗੱਲ ਸੁਣ ਲੈ ਮੇਰੀ, ਜੇ ਉਹਨੂੰ ਮਿਲੇ ਨਾ ਤੇ ਉਹਦਾ ਹੀ ਹੱਕ ਵਾ ਜੱਸ ਦਾ ਹੀ। ਜੱਸ, ਉਹ ਪਤਾ ਜੱਸ, ਤੂੰ ਚੁੱਪ ਕਰ ਜਾ, ਤੈਨੂੰ ਦੱਸਾਂ ਗੱਲ।
ਨਾ ਕਹੋ, ਨਾ ਕਹੋ,
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਰਦੀ ਨਹੀਂ, ਭੁੱਖ ਲੱਗਦੀ ਰਹਿੰਦੀ ਤੂੰ।
ਕਾਹਨੂੰ ਦੱਸ ਦਿੰਨੀ ਤੁਹਾਨੂੰ ਮੈਂ, ਉਹਦੇ ਕੰਨਾਂ 'ਚ ਵਾਲਾ ਪਾ ਦੋ ਦਵਾ ਦਾ ਸੱਦ ਕੇ, ਜੱਸ ਬੜੀ ਪੱਧਰੀ ਆ ਗਾੜੀ।
ਦੱਸ ਦਿੰਨੀ ਇੱਥੇ ਵਾਲਾ ਪਾ ਦੇ ਇੱਥੇ। ਚੱਲ ਆਓ, ਆ ਗਈ।
ਚੁੱਪ ਕਰ ਜਾ ਹੁਣ।
ਚੁੱਪ ਤੂੰ।
ਹਾਂਜੀ ਡੈਡੀ ਜੀ।
ਉਹ ਮੇਰੀ ਗੱਲ ਸੁਣ, ਤੈਨੂੰ ਉੱਧਰੋਂ ਪੈਸੇ ਮਿਲੇ ਸੁਰਮਾ ਪਵਾਈ ਦੇ, ਤੇ ਆਪਣੀਆਂ ਮੰਮੀ ਕੋਲ ਲੈ ਲਾ।
ਹਾਂਜੀ।
ਕਿਹੜੇ ਪੈਸੇ ਮਿਲੇ ਆ? ਮੈਨੂੰ ਨੀ ਕੋਈ ਪੈਸਾ ਪੂਹਾ ਮਿਲਿਆ, ਐਵੇਂ ਡੇ ਆ ਪੈਸੇ ਮਿਲੇ ਆ। ਤੁਸੀਂ ਵੇਖਿਆ ਸੀ?
ਨਹੀਂ ਮੰਮੀ, ਉਹਨਾਂ ਨੇ ਦੇਣੀ ਤਾਂ ਹੈਗੀ ਸੀ ਨਾ ਸੁਰਮਾ ਪਵਾਈ, ਤੇ ਉਹ ਦੇਤੀ ਹੋਣੀ ਤੁਹਾਨੂੰ, ਤੇ ਦੇ ਦਿਓ ਮੈਨੂੰ ਜੇ ਮਿਲ ਗਏ ਆ ਤਾਂ।
ਹੂੰ ਨਹੀਂ ਕੋਈ ਨਹੀਂ ਮਿਲੇ ਪੈਸੇ ਪੂਹੇ, ਐ ਮਾਰਦਾ ਪਿਓ ਤੇਰਾ, ਹੈ ਨੀ ਮੇਰੇ ਕੋਲ।
ਉਹ ਮੇਰੀ ਗੱਲ ਸੁਣ, ਜੇ ਮਿਲਿਆ ਤੇ ਦੇ ਦੇ ਕੁੜੀ ਨੂੰ ਵਿਚਾਰੀ ਕੋ ਆਪਣਾ ਸੂਟ ਸਾਟ ਸਵਾ ਲੂੰਗੀ, ਤੂੰ ਰੱਖ ਕੇ ਕਰਨੇ ਆ।
ਐਵੇਂ ਡਈ ਆ। ਲੈ ਧੱਕੇ ਨਾ ਖੋਲੋਗੇ ਜਦੋਂ ਮਿਲਿਆ ਕੋਈ ਪੈਸਾ ਨਹੀਂ।
ਮੈਂ ਕੋਈ ਆਪਣੀ ਚੀਜ਼ ਲੈ ਲੂੰਗੀ, ਦੇ ਦਿਓ ਮੈਨੂੰ। ਜਿਹੜੇ ਸੁਰਮਾ ਪਵਾਈ ਮੈਨੂੰ ਮਿਲਣੀ, ਉਹ ਮੈਨੂੰ ਹੀ ਦੇਣੀ ਪੈਣੀ ਆ ਤੁਹਾਨੂੰ, ਤੁਸੀਂ ਤਾਂ ਸੁਰਮਾ ਪਾਇਆ ਨਹੀਂ।
ਕਿਉਂ ਦੇਣੀ ਪੈਣੀ ਤੈਨੂੰ ਹੈ? ਇੱਕ ਗੱਲ ਮੈਨੂੰ ਦੱਸ, ਸਾਰੇ ਖਰਚੇ ਕਰਾਂ ਮੈਂ, ਹੈ ਆਵਾਂ ਜਾਵਾਂ ਮੈਂ, ਕਿੰਨੀਆਂ ਥਾਵਾਂ ਤੇ ਦਿੱਤੇ ਆ ਉੱਥੇ, ਤੇ ਜੇ ਉਹਨਾਂ ਨੇ ਕੋਈ ਰੁਪਈਆ ਦੇਤਾ ਕੱਢ ਕੇ ਮੈਂ ਤੈਨੂੰ ਦੇ ਦਾਂ ਵੱਡੀ ਸਿਆਣੀ ਨੂੰ, ਹੈ ਤੇ ਜਾ ਕੇ ਤੇ ਆਪਣਾ ਮੇਕਅਪ ਲੈ ਆਵੇ ਉੱਥੇ ਜਾ ਕੇ ਦਵਾ ਦਾ। ਇਹ ਨੀ ਗੱਲ ਬਣਨੀ ਤੇਰੀ।
ਨਹੀਂ, ਹੁਣ ਜਿਹੜੇ ਮੈਨੂੰ ਮਿਲੇ ਉਹ ਤਾਂ ਮੈਨੂੰ ਹੀ ਦੇਣੇ ਨਾ ਤੁਸੀਂ। ਇਹ ਤੁਸੀਂ ਕਿੱਦਾਂ ਘੁੱਟ ਜੂਗੇ? ਦੇ ਦਿਓ ਮੈਨੂੰ ਥੋੜੇ ਜਿਹੇ ਪੈਸੇ।
ਨਹੀਂ ਕੋਈ ਪੈਸਾ ਨਹੀਂ ਹੈਗਾ, ਜਾ ਕੰਮ ਕਰ ਜਾ ਕੇ ਆਪਣਾ।
ਉਹ ਜੇ ਕੁੜੀ ਮੰਗਣੀ ਤੇ ਫੜਾ ਦੇ। ਹਾਂ,
ਤੁਸੀਂ ਤਾਂ ਪੁਆੜੇ ਦੀ ਜੜ ਜੇ, ਠੀਕ ਵਾ ਨਾ? ਕੋਈ ਪੈਸਾ ਪੂਹਾ ਨਹੀਂ ਮਿਲਿਆ, ਹੱਦ ਕਰਦੇ ਆ।
ਆ ਨਹੀਂ ਮਿਲਿਆ ਕਿਤਨਾ ਕਲੇਸ਼ ਪਈ।
ਇਸੇ ਕਰਕੇ ਮੈਨੂੰ ਲੱਗਦਾ ਮੈਨੂੰ ਉੱਧਰ ਜਾਣ ਨਹੀਂ ਦਿੰਦੇ ਕਿ ਇਹ ਕਿਤੇ ਘੁੱਟ ਨਾ ਜਾਵੇ ਪੈਸੇ।
ਘੁੱਟ ਨਾ ਜਾਏ, ਜਾ ਕੰਮ ਕਰ ਆਪਣਾ ਜਾ ਕੇ। ਹੋਰ ਡਈ ਆ।
ਦੇ ਦਿਓ, ਬਹੁਤੀ ਭੁੱਖ ਨਾ ਖਿਲਾਰਿਆ ਕਰੋ। ਜਿਹੜੇ ਮੇਰੇ ਹਿੱਸੇ ਦੇ ਉਹ ਤਾਂ ਦਿਓ ਨਾ ਮੈਨੂੰ।
ਮੈਂ ਭੁੱਖ ਖਿਲਾਰਦੀ ਆ ਨਾ, ਮੈਂ ਭੁੱਖ ਖਿਲਾਰਦੀ ਚੰਗੀ ਆ, ਜਾ ਜਾ ਕੇ ਰੱਜਿਆਂ ਕੋ ਮੰਗ।
ਉਹ ਤੇ ਜੱਸ, ਤੂੰ ਨਾ ਫਿਕਰ ਨਾ ਕਰੀ, ਜਿਹੜਾ ਰੁਪਈਆ ਹਜ਼ਾਰ ਵਾ ਨਾ ਉਹ ਮੈਂ ਤੇਰਾ ਦੇਣਦਾਰ ਵਾ। ਜੇ ਇਹਨੇ ਨਹੀਂ ਨਾ ਦਿੱਤਾ ਤੇ ਤੈਨੂੰ ਮੈਂ ਕਿਤੇ ਨਾ ਕਿਤੇ ਫੜ ਤੜ ਕੇ ਲਿਆ ਦੂੰਗਾ, ਠੀਕ ਨਾ?
ਕੋਈ ਨਹੀਂ ਡੈਡ ਜੀ, ਇਹਨਾਂ ਦਾ ਨਹੀਂ ਢਿੱਡ ਭਰਨਾ, ਇਹਨਾਂ ਨੇ ਤਾਂ ਉਹ ਵੀ ਖੋਹ ਲੈਣੇ ਮੇਰੇ ਕੋਲੋਂ। ਰਹਿਣ ਦਿਓ ਇਹਨਾਂ ਦੇ ਕੋਲ ਹੀ ਜਿਹੜੇ ਹੈਗੇ।
ਵੇਖ ਜ਼ਬਾਨ ਵੇਖ ਦੀ ਹੈ, ਇਹ ਨੂੰ ਹਜ਼ਾਰ ਰੁਪਈਆ ਦੇ ਦੇ। ਕਿਉਂ ਦੇ ਦੇ ਹਜ਼ਾਰ ਰੁਪਈਆ? ਵੱਡਾ ਹੇਜਲਾ, ਮੈਂ ਜੱਸ ਪੁੱਤ ਤੈਨੂੰ ਦੇ ਦੂੰਗਾ। ਦੇ ਦੀ ਦੇ ਦੀ ਦੇ ਦੀ ਨਹੁੰ ਨੂੰ ਪੈਸੇ ਤੇ ਪੀਵੀਂ ਨਹੁੰ ਦੇ ਹੱਥਾਂ ਦੀ ਚਾਹ।
ਚੱਲ ਚੁੱਪ ਕਰ ਜਾ, ਮਾਰੂੰਗਾ ਕੰਨ ਦੇ ਉੱਤੇ।
ਕੰਨ ਤੇ ਮਾਰੂੰਗਾ।
ਰੌਲੀ ਪਾਈ ਜਾਂਦੀ ਆ, ਲੈਣਾ ਨਹੀਂ ਦੇਣਾ ਨਹੀਂ।
ਆਹ ਬੜਾ ਹੇਜਲਾ ਬਣਿਆ ਨਾ ਨਹੁੰ ਦਾ।
ਹੇਜਲਾ ਬਣਿਆ ਇੱਥੇ।
ਆਹ ਬਣ ਜਾ ਬਣ ਜਾ ਹੇਜਲਾ।
ਗੱਲ ਤੇ ਰੁਪਈਏ ਤੇ ਹਜ਼ਾਰ ਦੀ ਗੱਲ ਸੀ, ਮਾਰੀ ਗਈ ਐ ਲੈ ਵੀ।
ਨਹੀਂ ਦੇਣਾ ਮੈਂ। ਮਾਰੀ ਗਈ ਆ, ਏਦਾਂ ਮਰੀਦਾ ਹੁੰਦਾ ਵਾ।
ਕਰਦੀ ਕੀ ਐ?
ਆ ਵੇਖ ਲਓ ਆਪਣੀ ਮਾਂ ਦੇ ਕੰਮ।
ਉਹ ਹੌਲੀ ਮੇਰਾ ਫੋਨ ਛਡਾਉਣ ਲੱਗੀ ਸੀ।
ਫੋਨ ਨਹੀਂ ਛੁੱਟਣ ਲੱਗਾ ਤੁਹਾਡਾ। ਉਹ ਵੇਖ ਲਓ ਕਿਹੜੇ ਕਲਸ਼ਨ ਘੋਲਦੀ ਫਿਰਦੀ ਆ।
ਹੁਣ ਕੀ ਤੈਨੂੰ ਕਹਿਤਾ ਉਹਨੇ?
ਉਹ ਪਿੰਦਰ ਹੁਣਾਂ ਦੇ ਘਰੋਂ ਸੁਰਮਾ ਪਵਾਈ ਮਿਲੀ ਮੈਨੂੰ ਹਜ਼ਾਰ ਰੁਪਈਆ, ਤੇ ਪਹਿਲਾਂ ਤਾਂ ਮੈਨੂੰ ਜਾਣ ਨਹੀਂ ਦਿੱਤਾ ਜੇ ਮੈਂ ਚੱਲੀ ਸੀਗੀ, ਤੇ ਹੁਣ ਆਪ ਚੱਲ ਗਈ। ਪਤਾ ਨਹੀਂ ਆਪਣੀ ਭਤੀਜੀ ਨੂੰ ਕਿੰਨੇ ਮੁੱਠ ਦੇ ਵਿੱਚ ਦੇ ਆਈ ਹੋਣੀ ਹੈ। ਤੇ ਜੇ ਮੈਨੂੰ ਉਧਰੋਂ ਮੇਰਾ ਹਿੱਸਾ ਮਿਲਿਆ ਤੇ ਉਹ ਵੀ ਘੁੱਟ ਗਈ ਅੱਗੋਂ।
ਤੂੰ ਹਜ਼ਾਰ ਰੁਪਈਏ ਨੂੰ ਰੋਈ ਚੱਲ ਚੱਲ, ਹੱਦ ਹੋ ਗਈ ਆ।
ਤੇ ਮੈਂ ਰੋਣਾ ਨਹੀਂ ਹੈ, ਜਿਹੜਾ ਮੇਰਾ ਹਿੱਸਾ ਵਾ ਹੁਣ ਉਹ ਤਾਂ ਮੈਨੂੰ ਚਾਹੀਦਾ ਕਿ ਨਹੀਂ ਚਾਹੀਦਾ?
ਮਿਲ ਜਾਂਦਾ ਤੇਰਾ ਹਿੱਸਾ, ਕੋਈ ਗੱਲ ਨਹੀਂ।
ਉਦਾਂ ਤੇ ਤੁਸੀਂ ਦੋ ਹਜ਼ਾਰ ਰੁਪਈਆ ਦੇਣ ਤੋਂ ਰੋਂਦੇ ਰਹਿੰਦੇ ਮੈਨੂੰ, ਤੇ ਜਿਹੜਾ ਮੈਨੂੰ ਇਦਾਂ ਮਿਲਿਆ ਵਾ ਉਹ ਤੇ ਮੈਨੂੰ ਚਾਹੀਦਾ ਕਿ ਨਹੀਂ? ਸੁਰਮਾ ਮੈਂ ਪਾਇਆ ਕਿ ਇਹਨੇ ਪਾਇਆ ਸੀ?
ਚੁੱਪ ਕਰ ਜਾ, ਕਿੱਡਾ ਤੈਨੂੰ ਲੱਖ ਰੁਪਈਆ ਮਿਲਿਆ ਹਿੱਸਾ, ਠੀਕ ਆ ਨਾ? ਮੇਰੀ ਗੱਲ ਸੁਣਨ ਨਾਲੇ ਮਾਂ ਮੇਰੀ ਬਾਰੇ ਇੰਨਾ ਨਾ ਬੋਲਿਆ ਕਰ, ਸਾਰਾ ਖਰਚਾ ਉਹਨੇ ਕੀਤਾ ਵਿਆਹ 'ਚ।
ਆਹੋ, ਉਹਨੇ ਕੀਤਾ, ਉਹ ਕਮਾਉਣ ਜਾਂਦੀ ਆ, ਤੁਹਾਡੇ ਕੋਲੋਂ ਲੈ ਕੇ ਕੀਤਾ ਵਾ। ਨਾਲੇ ਮੇਰੇ ਲਈ ਨਾ ਹਜ਼ਾਰ ਰੁਪਈਆ ਹੀ ਲੱਖਾਂ ਵਰਗਾ ਵਾ। ਤੁਸੀਂ ਕਿਹੜਾ ਮੈਨੂੰ ਦਿੰਦੇ ਆ? ਮੇਰੇ ਲਈ ਤਾਂ ਉਹੀ ਲੱਖਾਂ ਦਾ ਵਾ।
ਸਿਆਪਾ ਪਾਉਣ ਨੂੰ ਤੇ ਆ ਬੈਠੀ ਤੂੰ ਵੀ ਕੋਈ ਨਾ ਕੋਈ।
ਏਡੀ ਭੁੱਖੀ ਆ, ਐਡੀ ਤਾਂ ਭੁੱਖੀ ਜਨਾਨੀ ਕੋਈ ਹੋਣੀ ਨਹੀਂ ਚਾਹੀਦੀ।